ਦੋਸਤੋ, ਸਮਾਰਟਫੋਨ ਦਾ ਕੈਮਰਾ ਸੱਜੇ ਪਾਸੇ ਹੀ ਕਿਉਂ ਹੁੰਦਾ ਹੈ? ਆਓ ਜਾਣਦੇ ਹਾਂ ਇਸ ਦੇ ਪਿੱਛੇ ਦਾ ਕਾਰਨ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਇੰਟਰਨੈਟ ਦੇ ਇਸ ਯੁੱਗ ਵਿੱਚ ਜ਼ਿਆਦਾਤਰ ਲੋਕ ਸਮਾਰਟਫੋਨ ਵਰਤਦੇ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਸਮਾਰਟਫੋਨ ਦਾ ਕੈਮਰਾ ਖੱਬੇ ਪਾਸੇ ਹੀ ਕਿਉਂ ਹੁੰਦਾ ਹੈ? ਆਖਰ ਇਸ ਦੇ ਪਿੱਛੇ ਦਾ ਕੀ ਹੈ ਕਾਰਨ?
ਨਹੀਂ।
ਆਓ ਜਾਣਦੇ ਹਾਂ ਇਸ ਦਾ ਕਾਰਨ। ਦੋਸਤੋ, ਅੱਜ ਕੱਲ੍ਹ ਜੇਕਰ ਕੋਈ ਚੀਜ਼ ਦਿਨ ਭਰ ਸਾਡੇ ਸਭ ਤੋਂ ਨੇੜੇ ਰਹਿੰਦੀ ਹੈ ਤਾਂ ਉਹ ਹੈ ਸਾਡਾ ਸਮਾਰਟਫੋਨ। ਪਹਿਲਾਂ ਦੂਰ ਦੁਰਾਡੇ ਬੈਠੇ ਆਪਣੇ ਮਿੱਤਰ ਪਿਆਰਿਆਂ ਨਾਲ ਗੱਲ ਕਰਨ ਲਈ ਮੋਬਾਈਲ ਦੀ ਵਰਤੋਂ ਕੀਤੀ ਜਾਂਦੀ ਸੀ, ਪਰ ਹੁਣ ਮੋਬਾਈਲ ਫੋਨ ਕਾਫੀ ਉੱਨਤ ਹੋ ਗਏ ਹਨ ਅਤੇ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਗਏ ਹਨ। ਬਹੁਤੇ ਕੰਮ ਜਿਨ੍ਹਾਂ ਦੀ ਸਾਨੂੰ ਲੋੜ ਹੈ, ਹੁਣ ਮੋਬਾਈਲ ਫੋਨ ਦੀ ਮਦਦ ਨਾਲ ਮਿੰਟਾਂ ਵਿੱਚ ਹੀ ਪੂਰੇ ਕਰ ਲੈਂਦੇ ਹਾਂ। ਜ਼ਰੂਰੀ ਕੰਮ ਕਰਨ ਦੇ ਨਾਲ ਨਾਲ ਮੋਬਾਈਲ ਮਨੋਰੰਜਨ ਦਾ ਵੀ ਸਾਧਨ ਬਣ ਗਿਆ ਹੈ।
अरे, कहना क्या चाहते हो?
ਅਸੀਂ ਇਸ ਵਿੱਚ ਵੀਡੀਓ ਦੇਖ ਸਕਦੇ ਹਾਂ ਅਤੇ ਕੈਮਰੇ ਦੀ ਮਦਦ ਨਾਲ ਆਪਣੇ ਯਾਦਗਾਰੀ ਪਲਾਂ ਨੂੰ ਫੋਟੋਆਂ ਜਾਂ ਵੀਡੀਓ ਵਿੱਚ ਕੈਦ ਕਰ ਸਕਦੇ ਹਾਂ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਸਮਾਰਟਫੋਨ ਦਾ ਕੈਮਰਾ ਸੱਜੇ ਪਾਸੇ ਹੀ ਕਿਉਂ ਹੁੰਦਾ ਹੈ? ਇਸ ਦੇ ਪਿੱਛੇ ਕੀ ਹੈ ਕਾਰਨ?
अबे जल्दी बोल।
ਦੋਸਤੋ, ਅੱਜ ਕੱਲ੍ਹ ਦੇ ਦੌਰ ਵਿੱਚ ਹਰ ਕਿਸੇ ਕੋਲ ਸਮਾਰਟਫੋਨ ਹੈ। ਇੰਟਰਨੈਟ ਦੇ ਇਸ ਯੁੱਗ 'ਚ ਸਮਾਰਟਫੋਨ ਤੋਂ ਬਿਨਾਂ ਜ਼ਿੰਦਗੀ ਜਿਉਣਾ ਮੁਸ਼ਕਲ ਹੈ। ਸਮਾਰਟਫੋਨ ਨੇ ਹਰ ਕਿਸੇ ਦੀ ਜ਼ਿੰਦਗੀ ਨੂੰ ਆਸਾਨ ਬਣਾ ਦਿੱਤਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਸਮਾਰਟਫੋਨ ਦਾ ਕੈਮਰਾ ਖੱਬੇ ਪਾਸੇ ਹੀ ਕਿਉਂ ਹੁੰਦਾ ਹੈ? ਅੱਜ ਅਸੀਂ ਤੁਹਾਨੂੰ ਇਸ ਦੇ ਪਿੱਛੇ ਦਾ ਕਾਰਨ ਦੱਸਣ ਜਾ ਰਹੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਸ਼ੁਰੂਆਤ 'ਚ ਜ਼ਿਆਦਾਤਰ ਲੋਕਾਂ ਕੋਲ ਛੋਟੇ ਫੋਨ ਸਨ, ਫਿਰ ਹੌਲੀ-ਹੌਲੀ ਸਮਾਰਟਫੋਨ ਬਾਜ਼ਾਰ ਵਿੱਚ ਆ ਗਏ। ਇਹਨਾਂ ਫੋਨਾਂ 'ਚ ਕੈਮਰਾ ਵੀ ਵਿਚਕਾਰ ਹੁੰਦਾ ਸੀ।
हम मालूम है तेरे बाप को मत सिखा।
ਪਰ ਫਿਰ ਹੌਲੀ-ਹੌਲੀ ਸਾਰੀਆਂ ਕੰਪਨੀਆਂ ਨੇ ਕੈਮਰੇ ਨੂੰ ਮੋਬਾਈਲ ਦੇ ਖੱਬੇ ਪਾਸੇ ਸ਼ਿਫਟ ਕਰ ਦਿੱਤਾ। ਪਰ ਸਵਾਲ ਇਹ ਹੈ ਕਿ ਅਜਿਹਾ ਕਿਉਂ ਕੀਤਾ ਗਿਆ? ਜਾਣਦੇ ਹਾਂ ਕੀ ਸੀ ਇਸ ਦਾ ਕਾਰਨ। ਕਰਦੇ ਹਾਂ ਆਈਫੋਨ ਦੀ। ਦੋਸਤੋ, ਸਮਾਰਟਫੋਨ ਆਈਫੋਨ ਨੇ ਸਭ ਤੋਂ ਪਹਿਲਾਂ ਖੱਬੇ ਪਾਸੇ ਕੈਮਰਾ ਦੇਣਾ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਜ਼ਿਆਦਾਤਰ ਕੰਪਨੀਆਂ ਨੇ ਇਹੀ ਪੈਟਰਨ ਅਪਣਾਇਆ ਅਤੇ ਕੈਮਰੇ ਨੂੰ ਫੋਨ ਦੇ ਖੱਬੇ ਪਾਸੇ ਸ਼ਿਫਟ ਕਰ ਦਿੱਤਾ। ਕੈਮਰੇ ਨੂੰ ਖੱਬੇ ਪਾਸੇ ਲਗਾਉਣਾ ਕੋਈ ਡਿਜ਼ਾਈਨ ਨਹੀਂ ਹੈ, ਪਰ ਇਸ ਦੇ ਪਿੱਛੇ ਦਾ ਕਾਰਨ ਬਹੁਤ ਦਿਲਚਸਪ ਹੈ। ਦੁਨੀਆ ਦੇ ਜ਼ਿਆਦਾਤਰ ਲੋਕ ਆਪਣੇ ਖੱਬੇ ਹੱਥ ਨਾਲ ਮੋਬਾਈਲ ਦੀ ਵਰਤੋਂ ਕਰਦੇ ਹਨ। ਅਜਿਹੀ ਸਥਿਤੀ ਵਿੱਚ ਮੋਬਾਈਲ ਦੇ ਪਿਛਲੇ ਅਤੇ ਖੱਬੇ ਪਾਸੇ ਲੱਗੇ ਕੈਮਰੇ ਨਾਲ ਫੋਟੋਆਂ ਲੈਣਾ ਜਾਂ ਵੀਡੀਓ ਸ਼ੂਟ ਕਰਨਾ ਆਸਾਨ ਹੈ। ਇਸ ਤੋਂ ਇਲਾਵਾ ਜਦੋਂ ਮੋਬਾਈਲ ਨੂੰ ਘੁਮਾ ਕੇ ਲੈਂਡਸਕੇਪ ਦੇ ਮੋਡ ਵਿੱਚ ਫੋਟੋ ਖਿੱਚਣੀ ਪੈਂਦੀ ਹੈ ਤਾਂ ਮੋਬਾਈਲ ਦਾ ਕੈਮਰਾ ਉੱਪਰ ਵੱਲ ਰਹਿੰਦਾ ਹੈ। ਇਸ ਕਾਰਨ ਲੈਂਡਸਕੇਪ ਮੋਡ ਵਿੱਚ ਵੀ ਆਸਾਨੀ ਨਾਲ ਫੋਟੋ ਖਿੱਚੀ ਜਾ ਸਕਦੀ ਹੈ। ਇਹਨਾਂ ਕਾਰਨਾਂ ਕਰਕੇ ਮੋਬਾਈਲ ਵਿੱਚ ਕੈਮਰਾ ਖੱਬੇ ਪਾਸੇ ਰੱਖਿਆ ਗਿਆ ਹੈ। ਦੋਸਤੋ, ਤੁਹਾਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਸਮਾਰਟਫੋਨ ਦਾ ਕੈਮਰਾ ਖੱਬੇ ਪਾਸੇ ਹੀ ਕਿਉਂ ਵਰਤਿਆ ਜਾਂਦਾ ਹੈ।
ਖਤਮ, bye bye, tata, good bye, ਗਿਆ।